ਪੰਜਾਬ ਸਰਕਾਰ ਵੱਲੋਂ ਸੜਕ ਸੁਰੱਖਿਆ ਫੋਰਸ ਵਾਲੀ ਗੱਡੀਆਂ Hoshiarpur ਪਹੁੰਚੀਆਂ, ਜਿਸ ਦੇ ਚੱਲਦੇ ਹੋਏ ਮੰਤਰੀ Bram Shankar Jimpa ਵੱਲੋਂ ਗੱਡੀ ਨੂੰ ਵੇਖ ਕੇ ਮੁਲਾਜ਼ਮਾਂ ਨਾਲ ਖਾਸ ਗੱਲਬਾਤ ਕੀਤੀ। ਇਸ ਉਪਰਾਲੇ ਲਈ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਦਾ ਮੰਤਰੀ Bram Shankar Jimpa ਵੱਲੋਂ ਖਾਸ ਤੌਰ ਤੇ ਧੰਨਵਾਦ ਵੀ ਕੀਤਾ ਗਿਆ।
ਬਹੁਤ ਬਹੁਤ ਸਤਿਕਾਰਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ, ਜਿਨ੍ਹਾਂ ਨੂੰ ਪੰਜਾਬ ਦੇ ਲੋਕਾਂ ਦੀ ਸਿਹਤ ਦੀ ਚਿੰਤਾ, ਉਹਨਾਂ ਦੀ ਪੜ੍ਹਾਈ ਦੀ ਚਿੰਤਾ, ਉਹਦੇ ਨਾਲ ਨਾਲ ਉਹਨਾਂ ਦੀ ਜ਼ਿੰਦਗੀ ਦੀ ਚਿੰਤਾ, ਕਿਉਂਕਿ ਅਸੀਂ ਦੇਖਦੇ ਹਾਂ ਕਿ ਬਹੁਤ ਐਕਸੀਡੈਂਟ ਜਿਹੜੇ ਹੈ ਕਿਸੇ ਨਾ ਕਿਸੇ ਕਾਰਨਵਸ਼ ਹੋ ਜਾਂਦੇ ਆ। ਕਈ ਵਾਰੀ ਓਵਰ ਸਪੀਡ ਕਰਕੇ ਹੋ ਜਾਂਦਾ, ਜਾਂ ਕਿਸੇ ਨੇ ਗਲਤ ਗੱਡੀ ਪਾਸ ਕਰ ਲਈ ਜਾਂ ਗਲਤ ਗੱਡੀ ਮੋੜ ਦਿੱਤੀ। ਲੇਕਿਨ ਜੇ ਗਲਤੀ ਹੋ ਗਈ, ਉਸ ਮਰੀਜ਼ ਦੀ ਜ਼ਿੰਦਗੀ ਬਚਾਉਣਾ, ਜਿਹੜਾ ਜਿਹਦਾ ਸੱਟ ਲੱਗ ਗਈ, ਸੜਕ ਤੇ ਡਿੱਗ ਪਿਆ। ਇਹ ਜਿਹੜੀ ਸਕੀਮ ਸੀਗੀ, ਫਰਿਸ਼ਤੇ ਸਕੀਮ ਜਿਹੜੀ ਹੈ, ਇਹ ਦਿੱਲੀ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਦਿੱਲੀ ਅਰਵਿੰਦ ਕੇਜਰੀਵਾਲ ਸਾਹਿਬ ਨੇ ਸ਼ੁਰੂ ਕੀਤੀ ਸੀ। ਉਸ ਤੋਂ ਬਾਅਦ, ਉਹ ਸ਼ੁਰੂਆਤ ਤੋਂ ਬਾਅਦ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਪੂਰੇ ਪੰਜਾਬ ਦੇ ਹਰੇਕ ਜ਼ਿਲ੍ਹੇ ਦੇ ਵਿੱਚ, ਜਿੱਦਾਂ ਕਿ ਸਾਡੇ ਇਕੱਲੇ ਜ਼ਿਲ੍ਹੇ ਦੇ ਵਿੱਚ ਹੀ ਤਕਰੀਬਨ ਛੇ ਗੱਡੀਆਂ ਆਈਆਂ, ਤੁਸੀਂ ਦੇਖਦੇ ਆ ਵੈਲ ਇਕਵਿਪਡ ਗੱਡੀਆਂ, ਜਿਨ੍ਹਾਂ ਨਾਲ S S F ਸੜਕ ਸੁਰੱਖਿਆ ਫੋਰਸ ਦੇ ਜਵਾਨ, ਲੇਡੀਜ਼ ਔਰ ਜੈਂਟਸ, ਜਿਹੜਾ ਪੂਰੀ ਪੂਰਾ ਪ੍ਰਬੰਧ ਕੀਤਾ ਗਿਆ ਗਵਰਨਮੈਂਟ ਵੱਲੋਂ। ਅਗਰ ਬਾਈ ਚਾਂਸ ਪ੍ਰਮਾਤਮਾ ਨਾ ਕਰੇ ਕਿਸੇ ਦਾ ਐਕਸੀਡੈਂਟ ਹੋਵੇ, ਪਹਿਲੀ ਗੱਲ ਤਾਂ ਇਹ ਹੁੰਦੀ ਹੈ ਕਿ ਸਾਨੂੰ ਸੜਕਾਂ ਸੜਕ ਦੇ ਨਿਯਮਾਂ ਦਾ ਖੁਦ ਖਿਆਲ ਰੱਖਣਾ ਚਾਹੀਦਾ, ਲੇਕਿਨ ਅਗਰ ਕੋਈ ਮਿਸਹੈਪਨਿੰਗ ਹੋ ਜਾਂਦੀ ਹੈ ਤੇ ਉਸ ਮਰੀਜ਼ ਦੀ ਜ਼ਿੰਦਗੀ ਬਚਾਉਣ ਲਈ ਜਿਹੜੀ ਫਰਿਸ਼ਤੇ ਸਕੀਮ ਹੈ, ਉਹਦੇ ਵਿੱਚ ਜਿਹੜਾ ਚੱਕ ਕੇ ਲੈ ਕੇ ਜਾਵੇਗਾ ਉਹਨੂੰ ਦੋ ਹਜ਼ਾਰ ਰੁਪਇਆ ਸਰਕਾਰ ਵੱਲੋਂ, ਔਰ ਹਸਪੀਟਲਾਂ ਨੂੰ ਕਿਹਾ ਗਿਆ ਵੀ ਉਹਨੂੰ ਮਰੀਜ਼ ਨੂੰ ਲੈ ਕੇ, ਚਾਹੇ ਕੋਈ ਪ੍ਰਾਈਵੇਟ ਹਸਪੀਟਲ ਹੈ, ਨੀਅਰੈਸਟ ਜਿਹੜਾ ਹੈ, ਉਹਨੂੰ ਲੈ ਕੇ ਉਹਦੀ ਜ਼ਿੰਦਗੀ ਬਚਾਉਣ ਦੇ ਲਈ ਅਸੀਂ ਸਾਰਿਆਂ ਨੇ ਜਿਹੜਾ ਮੁੱਖ ਮੰਤਰੀ ਜੀ ਦਾ ਪ੍ਰਯਾਸ ਹੈ, ਇਹਨੂੰ ਕਾਮਯਾਬ ਕਰਨ ਦੇ ਲਈ ਅਸੀਂ ਬਹੁਤ ਬਹੁਤ ਧੰਨਵਾਦ ਕਰਦੀ ਪੰਜਾਬ ਦੀ ਪੂਰੀ ਜਨਤਾ, ਜੋ ਇਹ ਬੜਾ ਅੱਛਾ ਲੱਗਾ। ਮੈਂ ਤਾਂ ਕੁਦਰਤੀ ਗੱਲ ਗੁਜ਼ਰਦਾ ਰਿਹਾ ਸੀ, ਮੁੱਖ ਮੰਤਰੀ ਨੇ ਸ਼ੁਰੂਆਤ ਤਾਂ ਸਤਾਈ ਜਨਵਰੀ ਨੂੰ ਇੱਥੇ ਕੀਤੀ ਸੀ ਔਰ ਗੱਡੀਆਂ ਵੱਖ-ਵੱਖ ਜ਼ਿਲ੍ਹੇ 'ਚ ਆ ਗਈਆਂ। ਮੈਂ ਪੂਰੇ Hoshiarpur ਜ਼ਿਲ੍ਹੇ ਵੱਲੋਂ, ਆਪਣੀ ਵਿਧਾਨ ਸਭਾ ਵੱਲੋਂ, ਪੰਜਾਬ ਦੇ ਲੋਕਾਂ ਵੱਲੋਂ, ਸਾਰੇ ਦੁਨੀਆ ਭਰ ਦੇ ਲੋਕਾਂ ਵੱਲੋਂ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਇਸ ਜਿਹੜੀ ਜਿਹੜੀ ਉਹਨਾਂ ਨੇ ਵੱਡੀ ਪੰਜਾਬ ਦੇ ਲੋਕਾਂ ਨੂੰ ਇਹ ਜ਼ਿੰਦਗੀ ਦੀ ਸੇਫਟੀ ਦੀ ਸੌਗਾਤ ਦਿੱਤੀ ਹੈ, ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ, ਬਹੁਤ ਬਹੁਤ ਧੰਨਵਾਦ।